ਜਿਹੜੇ ਇੱਥੇ ਆਏ ਨੇ, ਬੋਲ ਬਕੈਂਬੋ ਬਾਬੇ ਦੀ ਬੋਲ ਸੰਜੂ ਦਾਦੇ ਦੀ ਓਮ ਸ਼ੋਮ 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 ਓਮ ਸ਼ੋਮ।
ਜੈ, ਜੈ। ਸ਼ਾਸ਼ਾ। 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 ਸ਼ਾਸ਼ਾ।
ਡੰਗਰ ਨਾ ਡਰਾ ਦਿਓ।
ਸ਼ਾਸ਼ਾ।
ਓਏ ਤੇ ਨਹੀਂ ਸ਼ਾਸ਼ਾ ਆਉਣਾ ਤੀ। ਓਮ ਸ਼ੋਮ ਓਮ ਸ਼ੋਮ ਉਹ ਫੇਰ ਤੋੜ ਲਈ ਲਾਲਚੀ ਔਰਤ।
ਸ਼ਾਸ਼ਾ। ਸ਼ਾਸ਼ਾ।
ਓਮ ਸ਼ੋਮ ਬਾਬੇ ਦੇ ਦੰਦ ਖੱਟੇ ਕਰੇਂਗੀ, ਕਿੱਥੇ ਧਰ ਲਿਆ?
ਸ਼ਾਸ਼ਾ।
ਓਮ ਸ਼ੋਮ ਬੋਲ ਬਕੈਂਬੋ ਬਾਬੇ ਦੀ ਬੋਲ ਸੰਜੂ ਬਾਬੇ ਦੀ ਪਚਾਸ ਤੋਲਾ ਪਚਾਸ ਤੋਲਾ आतंकवादी की कोई प्रेम कथा नहीं होती।
ਸ਼ਾਸ਼ਾ। ਜੈ। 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 ਨਹੀਂ ਹੋਤੀ, ਨਹੀਂ ਹੋਤੀ।
नहीं होती, नहीं होती।
ਨਹੀਂ ਹੋ।